ਜੰਮੀ ਫਰਵਰੀ, ਮਾਰਚ, ਅਪ੍ਰੈਲ, ਅਗਸਤ।
ਅੱਛਾ।
ਜੂਨ, ਜੁਲਾਈ।
ਹਾਂ।
ਅਕਤੂਬਰ। ਨਹੀਂ, ਮੈਂ ਅੱਜ ਚੁੰਡੀ ਲਾ ਲੈਣੀ ਸਾਰੀ ਦਿਹਾੜੀ।
ਚੁੰਡੀ ਤੇ ਉਹਨਾਂ ਕੀ ਹੋਊਗਾ?
ਨੱਕ ਵੱਡਾ ਹੋ ਜੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਆ ਨਵੇਂ ਵਲੌਗ ਦੀ ਸਟਾਰਟਿੰਗ। ਜਿਮ ਸ਼ਿਮ ਲਾ ਲਿਆ ਵਾ ਤੇ ਤੁਸੀਂ ਵੀ ਉੱਠੋਗੇ, ਬਿਸਤਰਿਆਂ 'ਚ ਬੈਠੇ ਰਹਿਣਾ ਜੇ। ਜਿਮ ਜੁਮ ਲਾਇਆ ਕਰੋ। ਤੇ ਉਧਰ ਸਰਪੰਚ ਸਾਹਿਬ ਡੰਡ ਮਾਰਨ ਨੂੰ ਨਹੀਂ ਹਟਣ ਡੇ। ਉਹ ਵੇਖੋ, ਦਮਨ, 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 ਜੋਤਾ, ਬੱਗਾ।
ਚਾਹ ਪੀ ਲਈ।
ਚਾਚਾ ਜੀ, ਚਾਚਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਬਿਸਤਰੇ ਵੜ ਕੇ ਬੈਠੇ ਆ?
ਉੱਠੋ, ਪਾਠ ਕਰੋ ਤੇ ਮਿਹਨਤ ਮਾਰੋ।
ਹਾਂਜੀ।
ਤੇ ਚੜ੍ਹਦੀ ਕਲਾ ਚ ਰਹੋ।
ਮਿਹਨਤ ਆ ਸਭ ਕੁਝ ਆ, ਸਰੀਰ ਆ ਸਭ ਕੁਝ ਆ। ਬਾਕੀ ਸਰਪੰਚ ਸਾਹਿਬ ਨੂੰ ਅਸੀਂ ਕੰਮ ਦੱਸਦੇ ਨੇ।
ਹਾਂਜੀ, ਬਾਕੀ ਵੀਰੋ ਵੇਖ ਲਓ, 5:30 ਦੇ ਆਏ ਹਾਂ ਤੇ 7:30 ਹੋ ਗਏ ਜੀ।
ਹਾਂਜੀ, ਤੇ ਕਿੰਨਾ ਟਾਈਮ ਹੋ ਗਿਆ?
ਤੂੰ ਭਰਾ 6 ਵਜੇ ਦਾ।
ਹੈਂ? ਤੇ ਮਿਹਨਤ ਸ਼ਹਿਨਤ ਲਾ ਲਈ ਆ ਕੇ ਮਿਲਦੇ ਤੁਹਾਨੂੰ ਘਰ। ਡਾਈਟ ਸ਼ਾਈਟ ਖਾਂਦੇ ਆ ਜੀ। ਵੇਹਨੇ ਅੱਜ ਦੇ ਦਿਨ ਕੀ ਹੁੰਦਾ ਵਾ, ਕੀ ਨਹੀਂ, ਕਿਹੜੇ ਕੰਮ ਪੈਂਦੇ ਆ ਕਿ ਨਹੀਂ। ਉਹ ਕੀ ਕਹਿਣਾ ਚਾਹੇਗਾ ਸਾਰਿਆਂ ਨੂੰ?
ਭੁੱਖ ਬਹੁਤ ਲੱਗੀ, ਚਾਹ ਪੀਣ ਲੱਗੇ ਜਾ ਕੇ ਆਪਾਂ।
ਨਹੀਂ, ਤੇਰਾ ਤੇ ਪ੍ਰੀ ਵਰਕਆਊਟ ਆ। ਕੀ ਲਾਇਆ ਈ? ਕਿਹੜੀ ਮਿਹਨਤ ਲਾਈ ਆ, ਦੱਸ?
ਇਹ ਵਿਹਲਾ ਬੈਠਾ, ਸ਼ਾਮਾਂ ਨੂੰ ਲਾਉਣਾ ਮੈਂ ਮਿਹਨਤ।
ਅੱਛਾ, ਵਿਹਲਾ ਹੀ ਬੈਠਾ, ਹੌਸਲਾ ਹੀ ਦੇਣ ਆਇਆ, ਰੈਪ ਹੀ ਕਰਨ ਆਇਆ ਸਾਡੇ। ਚਲੋ ਜੀ, ਮਿਲਦੇ ਤੁਹਾਨੂੰ ਅੱਗੇ ਅੱਗੇ, ਬਣੇ ਰਹੋ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਹੁੰਦੀ ਗੁੱਝੀ ਮਿਹਨਤ ਜੀ, ਗੁੱਝੀ ਮਿਹਨਤ, ਗੁੱਝੀ ਮਿਹਨਤ ਲਾਏ। ਹਾਂਜੀ ਚਾਚਾ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ।
ਚਾਚਾ ਸੈੱਟ ਆ ਪੂਰਾ।
ਤੇ ਵਲੌਗ ਪੈ ਜਾਏਗਾ ਹੁਣ।
ਹਾਂ।
ਸਿਹਤ ਥੋੜ੍ਹੀ ਖਰਾਬ।
ਐ ਨੂੰ ਪਊਗਾ ਚਾਚਾ ਖੱਬੂ ਸਾਡਾ।
ਪਾ ਦਾਂਗੇ, ਜਿੱਧਰ ਨੂੰ ਪਊਗਾ ਵਲੌਗ ਪਾ ਦਵਾਂਗੇ।
ਹਾਂਜੀ, ਚਲੋ ਮਿਲਦੇ ਅੱਗੇ ਅੱਗੇ। ਲਓ ਜੀ, ਮੁੰਡੇ ਕੁੱਟ ਕੇ ਆ ਚੁੱਕੇ ਨੇ ਲੋਹਾ ਘਰ ਨੂੰ। ਹਾਂਜੀ, ਕਦੋਂ ਵਾਸੀਆਂ ਮਾਰੀ ਆ? ਨਾਲੀ ਚ ਨਾ ਪਈ।
ਚਾਹ ਨਹੀਂ ਮਿਲੀ ਮੇਰੇ।
ਚਾਹ ਨਹੀਂ ਮਿਲੀ? ਕਿੰਨੇ ਗਲਾਸ ਚਾਹ ਦੇ ਪੀਣੇ, ਗੱਲ ਕਰ ਤੂੰ। ਹੈਂ? ਦੋ। ਉਹ ਯਾਰ ਤੇਰਾ ਉੱਤੇ।
Hi guys.
ਕੰਨ ਤੇ ਖੜੇ ਕਰ।
ਕੰਨ ਖਤਮ ਹੋ, ਕੰਨ ਮਾਰ ਦੇ।
ਤੁਰਨ ਵੇੜਿਆ। ਤੇਰੀ ਤੋਰ ਕਿਉਂ ਵਿਗੜੀ ਆ? ਪਹਿਲਾਂ ਮੇਰੀ ਗੱਲ ਸੁਣ, ਬੁਰਸ਼ ਕਰ ਲੈਣਾ, ਕੱਲ ਦਾ ਕੀਤਾ ਨਹੀਂ, ਚਵਲ ਬੜੀ ਫਿਰਨੀ ਤੈਨੂੰ ਮੈਂ ਦੱਸਾਂ।
ਬਾਅਦ ਕਰ ਦੇ, ਨਹਾ ਲਾ ਲੈਣਾ।
ਕੀ?
ਬਾਅਦ ਚ ਨਹਾ ਲਾ ਲੈਣਾ।
ਕੀ?
ਕੁਛ ਨਹੀਂ, ਮੈਂ ਕਿਹਾ ਕੱਲ ਗਏ ਆ।
ਜਾਂਦਿਆਂ ਹੀ ਕਰ।
ਨਹੀਂ ਨਹੀਂ, ਫੇਰ ਏਦਾਂ ਫੇਰ ਗਰਮ ਨਹੀਂ ਹੋਣਾ ਚਾਹ ਪੀ ਕੇ।
ਅੱਛਾ, ਲੈ ਵਲੇ ਚ ਵੱਜ। ਦੁਬਾਰਾ ਸੁਣਾਈਂ, ਸੁਣਾਈਂ।
ਜੰਮੀ ਫਰਵਰੀ, ਮਾਰਚ, ਅਪ੍ਰੈਲ, ਅਗਸਤ।
ਅੱਛਾ।
ਜੂਨ, ਜੁਲਾਈ।
ਹਾਂ।
ਅਕਤੂਬਰ, ਸਤੰਬਰ।
ਆਹ ਵੇਖੋ ਜੀ, ਸਾਰੇ ਦਾ ਜੀ ਲੱਗ ਰਿਹਾ ਹੁੰਦਾ।
ਚੱਲ, ਇੱਕ ਮਛਲੀ। ਚੁੱਪ ਕਰ।
ਚੁੱਪ।
ਤੂੰ ਚੁੱਪ ਕਰ।
ਭੈਣ ਹੋਣਾਂ ਨਾਲ ਗੱਲ ਕਰਨ ਡਿਆ ਬਾਹਰ ਜੀ।
ਚੱਲ ਚੱਲ ਬੱਗੇ, ਇੱਕ ਮਛਲੀ। ਚੁੱਪ, ਚੁੱਪ।
ਫਰਵਰੀ,
ਪੇੜ।
ਮਾਰਚ,
ਪੇੜ।
ਫਈ।
ਪੇੜ।
ਓਏ।
ਦੀਦੀ, ਇੱਕ ਅੱਜ ਗੇਮ ਖੇਡਣ ਤੁਸੀਂ ਨਾ ਮੈਨੂੰ ਇਹ ਉਹ 'ਚ ਉਹ ਨਾ ਤੁਸੀਂ ਬਸ ਮੈਨੂੰ ਆਪਣੇ ਪੈਰ ਦੇ ਗੁੱਡੀਆਂ ਲੈ ਕੇ ਦਿਓ।
ਅੱਛਾ।
ਅੱਛਾ।
ਗੇਮ ਬੜੀ ਵਧੀਆ।
ਅੱਛਾ, ਹੋਰ ਵੀ ਕੁਛ?
ਗੇਮ।
ਨਹੀਂ, ਗੇਮ।
ਮੈਂ ਨਹੀਂ ਕਹਿੰਦੀ, ਤੈਨੂੰ 100 ਦੀ ਗੁੱਡੀਆਂ ਲੈ ਦੂੰਗਾ।
ਅੱਜ ਲੋਹੜੀ ਆ ਤੇ ਭੈਣਾਂ ਦੇ ਲੋਹੜੀ।
ਆਓ ਚਾਹ ਡੋਲ।
ਆਹੋ ਦੇ ਭੰਨ ਗੋਲਕ।
ਅੱਜ ਭੰਨ ਗੋਲ।
ਮੈਂ ਦਾਲ ਚਾਹ ਡੋਲਤੀ ਹੂੰ।
ਅੱਛਾ, ਤੂੰ ਕੁੜੀ ਬਣ ਡਿਆ ਵਾ ਲੋਹੜੀ ਵਾਲੇ।
ਮੈਂ ਅੱਗੇ ਆਖਣ ਦੀ ਡੋਲ ਦਣੀ।
ਚਾਹ ਕਾਲੀ ਦੋਨੀ, ਚਾਹ ਕਾਲੀ ਦੋਨੀ। ਮੰਮਾ, ਇਹਲੇ ਚਾਹ ਦੋ ਦੇ ਨੂੰ ਸੱਤਾ ਫੇਰੋ।
ਓਏ, ਇਸ ਤਰ੍ਹਾਂ ਨਹੀਂ ਬੋਲਦਾ ਕੁੜੀਆਂ ਨੂੰ ਚਵਲਾ।
ਨਾਨੀਆਂ ਕੋਲ ਆ।
ਲੋਹੜੀ ਵਾਲੇ ਦਿਨ ਕੁੜੀਆਂ ਨੂੰ ਏਦਾਂ ਨੀ ਬੋਲੀਦਾ। ਲੈ ਲਈ ਤੂੰ ਵੀ ਗੁੱਡੀਆਂ ਲੈ ਲਈ ਅੱਜ ਚੰਗੀ ਤਰ੍ਹਾਂ ਨਾਲ ਭੂਤਿਆ ਗੁੱਡੀ।
ਠੀਕ ਹੈ ਪਿਆਰਿਓ।
ਲਾ ਚਾਹ ਪੀੜਾ ਲਾ ਦੇ ਗਲਾਸ ਤੂੰ ਵੀ ਡੋਲ ਕੇ।
ਤੈਨੂੰ ਮੈਂ ਭੂਤਿਆ ਗੁੱਡੀ ਲੈ ਕੇ ਦਊਂ।
ਆ ਮੰਮਾ, ਲੈ ਲੈ ਜਰਾਈ ਦੇ ਚਾਹ ਦੋ ਤੇ ਪਲਾਉਣਾ ਦੇ।
ਐਟਮ ਹੀ ਵਾਲਾ ਵੀ ਇਹ ਵੀ। ਮੰਮੀ ਲੂਤੀ।
ਹਾਂਜੀ, ਤੀਲੀ ਆ ਕੇ ਆਲੇ ਬਸ ਅੱਗ ਲੱਗਣੀ ਹੁਣ।
ਕੀ ਕਹਿ ਕੇ ਆਇਆ?
ਮੈਂ ਕਿਹਾ ਮੰਮਾ ਪਲੋਣਾ ਚਾਹ ਦੋ ਦੇ ਜਰਾਈ ਤੇ।
ਜਿਹੜਾ ਇੱਥੇ
ਸਾਡੇ ਪਲਾਉਣੇ ਹੀ ਆਏ ਉੱਧਰ ਵੇਖੋ ਚਾਹ ਪੀਣੇ।
ਜੜਾਈ ਅਰਜਾਈ ਹੁੰਦੀ, ਅਰਜਾਈ ਨਹੀਂ ਹੁੰਦੀ, ਜੜਾਈ ਹੁੰਦੀ ਹੈ, ਜੜਾਈ।
ਗੁੰਗੇ ਲਿਆਵਾ ਗੁੰਗੇ, ਗੁੰਗੇ ਖਾਣ ਵਾਲੇ।
ਕੀ?
ਗੁਲਕ।
ਓਏ ਗੁੜੇ ਗੁੜਗੁੜੇ
ਗੁੜੇ।
ਗੁੰਗੇ।
ਗੁੰਗੇ।
ਮੈਂ ਚਾਹ ਲੈ ਕੇ ਆਇਆ ਚਾਹ ਭੱਜ।
ਗੁੰਡੇ।
ਕਿੰਨਵਾਂ ਗਲਾਸ ਸੀ?
ਦੂਜਾ।
ਦੂਜਾ।
ਹਾਂਜੀ।
ਗਾੜੀ ਚੀਜ਼ ਤਾਂ ਤੈਨੂੰ ਦਿੰਦੀ ਚਾਹ ਪਾ ਕੇ।
ਇਹ ਤਾਂ ਸਵਾਦ ਨਹੀਂ।
ਪਹਿਲੇ ਨਾ ਇੰਜਣ ਹੀ ਗਰਮ ਹੋਇਆ ਮਾੜਾ ਜਿਹਾ।
ਉਹ ਨਾ ਕਿੱਦਾਂ ਅੱਛਾ ਨਾ
ਕਿੰਨਵਾਂ ਗਲਾਸ ਆ?
ਦੂਜਾ, ਦੂਜਾ,
ਹੈਂ? ਕਿਹੜਾ ਗਲਾਸ ਆ?
ਦੂਜਾ, ਦੂਜਾ।
ਜੂਜਾ ਕਿ ਦੂਜਾ? ਇਧਰ ਆ।
ਚੱਲ ਚੱਲ ਉਧਰ।
ਚੱਲ ਜਨਵਰੀ ਫਰਵਰੀ ਸੁਣਾ ਦੇ ਇੱਕ ਵਾਰੀ।
ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਅਕਤੂਬਰ, ਸਤੰਬਰ, ਅਗਸਤ।
ਅੱਛਾ, ਛੱਤਰ ਕਿੱਥੇ ਮੇਰਾ? ਬੁਰਸ਼ ਕੀਤਾ ਈ? ਨਹੀਂ ਕੀਤਾ ਵੇਲਾ।
ਹਾਲੇ ਮੈਂ ਬਾਹਰ ਕਰਾਂ ਨਾ।
ਕਦੋਂ ਕਰਨਾ ਈ?
ਬਸ ਆ ਚਾਹ ਪੀ ਲੈ ਆ ਬੁੱਛ ਕਰਕੇ ਫੇਰ
ਹਾਂ
ਲਾ ਦੇ ਗਲਾਸ, ਲਾ ਦੇ ਗਲਾਸ।
ਰੋਟੀ ਖਾਣ, ਫੇਰ ਕਤਾ ਫੇਰ ਨਾ ਫੇਰ ਤੀਜਾ ਗਲਾਸ ਚਾਹ ਦਾ।
ਹਾਂ, ਅੱਛਾ,
ਲਾ ਦੇਣੀ ਬਾਅਦ ਚ, ਰੁਕ ਜਾ।
ਤੇਰਾ ਔਖਾ ਆਣਾ ਮੰਨ ਕੇ ਚੱਲੀਏ।
ਧੁੱਪ ਲੱਗੇਗੀ।
ਹੈਂ ਓਏ,
ਸ਼ੇਅਰ ਕਰੀ ਸਕਰੀਨ।
ਔਖਾ ਤੇਰਾ। ਲਓ ਜੀ, ਘੱਟੋ ਘੱਟ ਵੀ ਦਿਨ ਚ 6 ਗਲਾਸ ਡਿਮ ਪੀ ਲੈਂਦਾ ਨਾ ਚਾਹ ਦੇ।
ਵੱਧ।
ਵੱਧ।
ਬਸ।
ਉਹ ਅੰਦਰ ਕੀ ਲਾਇਆ ਵਾ
ਇੰਨਾ ਤਾਂ ਕੋਈ ਇੰਨਾ ਤਾਂ ਭਈਆ ਚਾਹ।
ਦੱਸ? ਆਹ ਵੇਖੋ, ਇਸ ਤਰ੍ਹਾਂ ਦੀ ਚਾਹ ਲੈ ਕੇ ਬਹਿ ਜਾਣਾ। ਮਿਹਨਤ ਲਾਉਣ ਲੱਗਿਆ ਚਾਹ, ਚਾਹ ਹੀ ਚਾਹ।
ਹੀ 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 ਹੀ
ਲੋਕ ਵੇਖੇ
ਹੀ ਹੀ।
ਬੱਗੇ ਜੀ ਲੱਗਾ ਇੱਥੇ?
ਹਾਂਜੀ,
ਸੁੱਕੂ ਸੁੱਕੂ।
ਹੈਂ?
ਹਾਂਜੀ।
ਛੱਡਦਾ ਹੀ ਤੈਨੂੰ ਵਾਪਸ ਉੱਥੇ?
ਨਹੀਂ, ਨਹੀਂ ਜਾਣਾ।
ਹੈਂ? ਨਹੀਂ ਜਾਣਾ। ਪਿੰਡ ਕਿਹੜਾ ਤੇਰਾ?
ਇਹੀ।
ਨਾਂ ਕੀ ਪਿੰਡ ਦਾ?
ਉਦੋਂ ਵਾਲੀ ਕਿਲਾ ਅੱਲੇ ਉਦੋਂ ਵਾਲੀ ਖੁਦ।
ਕਿਲਾ ਉਦੋਂ ਵਾਲੀ।
ਕਿਲਾ ਕਿਲਾ ਜੀ ਕਿਲਾ।
ਉਦੋਂ ਵਾਲੀ ਨਹੀਂ, ਉਦੋਂ ਵਾਲੀ
ਕਿਲਾ ਇਹ ਨਹੀਂ, ਖੁਦ। ਕਿਲਾ।
ਖੁਰਦਾ।
ਖੁਰਦ।
ਖੁਦ।
ਖੁਦ।
ਤੂੰ ਆਪਣੀ ਮੰਮਾ ਕੇ ਜਾ, ਸਾਡੀ ਨਾਨੀ ਲਾਗੇ ਨਾ, ਤਾਈ ਲਾਗੇ ਨਾ।
ਲੈ ਆਈ ਮੇਰੀ ਮੰਮਾ, ਨਾਨੀ ਮੰਮਾ,
ਹਾਂ। ਬੱਗੇ ਕੀ ਹੁੰਦਾ? ਜੈਲਸੀ ਫੀਲ ਹੁੰਦਾ ਬੱਗੇ?
ਆਈ ਮੇਰੀ ਨਾਨੀ ਮੰਮਾ ਤੇ ਅੰਦਰ ਮੇਰੀ ਉਹ ਮੰਮੀ।
ਜੈਲਸੀ ਵੀ
ਆਜ ਤੁਹਾਡੀ ਮੰਮੀ ਪਾਪਾ, ਆਜ ਤੁਹਾਡੀ ਮੰਮਾ, ਉਹ ਤੁਹਾਡੇ ਪਾਪਾ ਅੰਦਰ।
ਇੰਨੀ ਜੈਲਸੀ ਹੈ ਓਏ?
ਹਾਂਜੀ।
ਜੈਲਸੀ ਕੀ ਹੁੰਦੀ ਭਲਾ?
ਇਹ ਤੇ ਮਿੱਟੀ ਖਾਣੇ ਤੋਂ ਵੀ ਕਰਦਾ ਸੀ।
ਕੀ? ਆਹੋ, ਮਿੱਟੀ ਖਾਣੇ ਦਾ।
ਮਿੱਟੀ ਖਾਣੇ।
ਪਰੌਂਠੇ ਦਾ
ਇਹ ਇਸ ਤਰ੍ਹਾਂ ਦਾ ਬੰਦਾ ਜੇ ਕਿ ਕੋਈ ਵੀ ਜਿੱਦਾਂ ਬੱਚੇ ਆ ਕੇ ਜੱਫੀ ਪਾਉਂਦੇ ਆ ਹਨਾ, ਤੇ ਉਹਦੇ ਪਿਆਰ ਕਰਦੇ ਆ, ਇਹ ਕਹਿੰਦੇ ਜੱਫੀ ਨਹੀਂ ਪਾਉਣੀ। ਇਹ ਬੱਚਿਆਂ ਨਾਲ ਮੋਹ ਤੜਾਉਣ ਡਿਆ ਮੇਰਾ ਚਵਲ ਹੋਵੇ।
ਤੇ ਬਿੱਲੇ ਨੂੰ ਆਂਦਾ ਇਹ ਕਿਹੋ ਜਿਹਾ ਵਾ, ਟੇਢਾ ਜਿਹਾ। ਤੇ ਤੇਰਾ ਨੱਕ ਵੇ ਪਹਿਲਾਂ ਭਰਾ।
ਆਹੋ, ਨੱਕ ਵੇਖ ਤੇਰਾ, ਨੱਕ ਵੇਖ ਕਿੱਡਾ ਈ
ਨੱਕ ਵੇ ਫੁੱਲਿਆ ਵਾ।
ਹੋਵੇ। ਲਓ ਜੀ, ਜੇ ਕੋਈ ਵੀਰ ਹੋਵੇ, ਇਹਦੀ ਨੱਕ ਦੀ ਸਰਜਰੀ ਕਰਾਉਣੀ ਹੈ ਹਨਾ।
ਨੱਕ ਤਿੱਖਾ ਕਰਾ ਦੋ।
ਨਹੀਂ, ਮੈਂ ਅੱਜ ਚੁੰਡੀ ਲਾ ਲੈਣੀ ਸਾਰੀ ਦਿਹਾੜੀ।
ਚੁੰਡੀ ਤੇ ਉਹਨਾਂ ਕੀ ਹੋਊਗਾ?
ਨੱਕ ਵੱਡਾ ਰੂ ਠਿੱਕਾ।
ਅੱਗੇ ਬੜਾ ਵੱਡਾ, ਅੱਗੇ ਐਡਾ ਵੱਡਾ ਕਰਨਾ ਜੇ ਤੇਰਾ।
ਸਾਰਿਆਂ ਜੀ ਲਾ ਰਿਹਾ ਹੁੰਦਾ ਇਹ ਬੰਦਾ ਸਾਡਾ।
ਮਾਮੂ, ਇਹਨੇ ਐਡੀ ਵੱਡੀ ਨੱਕ ਬਣਾਉਣੀ, ਉਹਦੇ ਤੋਂ ਕੱਪੜੇ ਵੀ ਪਾ ਦਿਆ ਕਰਨੇ।
ਹਾਂ। ਓਏ ਓਏ, ਬੇਇੱਜ਼ਤੀ ਹੋ ਗਈ ਜੇ।
ਜੂ ਸਤਾ ਬਦਤਮੀਜ਼ ਨੋ ਤੋਗੀ ਇੰਡੀਆ ਬਾਈ।
ਨਾਲੇ ਨਾਲੇ ਓਏ ਬੱਗੇ ਬੱਗੇ, ਨਾਲੇ ਨਾ ਜਿਹੜਾ ਮਿੱਟੀ ਖਾਣਾ ਨਾ, ਉਹ ਤੈਨੂੰ ਨਾ ਰੇਸ 'ਚ ਹਰਾ
ਸਤਾ ਨੋ ਤੋਗੀ।
Same to you.
ਸਕਦਾ ਈ।
ਇਹ ਨਾਂ ਦਾ ਹੀ ਕੋਚ ਹੈ, ਪੱਲੇ ਇਹਦੇ ਕੱਖ ਨਹੀਂ ਆ।
ਆ ਬੇਇੱਜ਼ਤੀ ਕਰਵਾ ਰਹੇ ਹੁੰਦੇ।
ਲੈ ਵੀ ਹਰੇਕ ਥਾਂ ਮੇਰੀ ਬੇਇੱਜ਼ਤੀ ਕਰਾਉਂਦਾ, ਹਰੇਕ ਥਾਂ। ਨਾ ਇਹ ਪੜਨ ਚ, ਨਾ ਇਹ ਕੁਛ।
ਉਦੋਂ ਪਿੰਕਾ ਮਾਮੂ ਆਏ ਸੀ ਉਦੋਂ।
ਓ ਓ ਕਦੋਂ ਤੇਰਾ ਨੱਕ ਨੇ ਵੱਡਿਆ ਵੱਡਿਆ ਨਾਲ ਮੇਰਾ ਵਢਾਉਂਦਾ ਹੈ ਓਏ।
ਉਹ ਚਾਹ ਜ਼ਿਆਦਾ ਪੀ ਲਈ।
ਚਾਦਰ ਚਾਹ ਡੋਲਦੀ ਜਾਈ ਤੇ ਅਗਲਾ ਹੱਥ ਹਿਲਾਵੇ।
ਚਾਹ ਜਰਾ ਪੀ ਲਈ। ਕਿੰਨੇ
ਆ ਫੜੋ ਫੜੋ
ਲੂਤੀ ਲਾਉਣ ਡਿਆ ਮੰਮੀ ਨੇ।
ਬਹੁਤ ਸੋਹਣੀ ਗੱਲ ਕਰ।
ਫੜੋ।
ਉਹਦੀ ਕੋਚ ਸਾਹਿਬ ਫੁਲਕਾ ਛਕੀ ਜਾਣ ਡੇ ਨੇ ਤੇ ਆਪਾਂ ਨੇ ਛਕ ਲਿਆ ਤੇ ਹੁਣ ਲੱਗੇ ਆ ਸੌਣ। ਰੈਸਟ ਵਾਲਾ ਟਾਈਮ ਹੋ ਗਿਆ ਜੀ ਆਪਣਾ। ਮਿਲਦੇ ਤੁਹਾਨੂੰ ਹੁਣ ਸ਼ਾਮਾਂ ਨੂੰ, ਠੀਕ ਆ, ਮਿਹਨਤ ਦੇ ਟਾਈਮ ਕਿ ਨਹੀਂ? ਕੋਚ ਸਾਹਿਬ, ਕੀ ਕਹਿਣਾ ਚਾਹੋਗੇ ਵੀਰਾਂ ਨੂੰ?
ਹਾਂਜੀ। ਚਾਹ ਪੀਤਾ।
ਰੋਟੀ ਪਾਣੀ ਖਾਓ ਤੇ
ਘਰਾਂ ਨੂੰ ਜਾਓ,
ਸੌਂ ਜਾਓ।
ਸੌਂ ਜਾਓ।
ਹਾਂ, ਰੈਸਟ ਕਰਨੀ ਜ਼ਰੂਰੀ ਆ ਜੀ। ਜੇ ਮਿਹਨਤ ਲਾਉਣੀ ਆ, ਮਿਹਨਤ ਨਾਲੋਂ ਵੀ ਜ਼ਿਆਦਾ ਜ਼ਰੂਰੀ ਰੈਸਟ ਆ। ਚਲੋ ਜੀ, ਵਾਹੁੰਦੇ ਆ ਸ਼ਾਮਾਂ ਨੂੰ ਸਰੀਰ ਨੂੰ, ਫਿਰ ਮਿਲਦੇ ਤੁਹਾਨੂੰ ਅੱਗੇ ਅੱਗੇ, ਬਣੇ ਰਹੋ ਵੀਡੀਓ ਨਾਲ। ਲਓ ਜੀ, ਆ ਗਏ ਆ ਗਰਾਊਂਡ 'ਚ, ਕਰਦੇ ਆ ਫਿਰ ਵਰਕਆਊਟ। ਲੈਗ ਲਾਵਾਂਗੇ ਅੱਜ ਤੇ ਬੱਚੇ ਵਾਹਵਾ ਹੀ ਘੱਟ ਆਏ ਆ। ਮੈਂ ਤੇ ਕਿਹਾ ਸੀ ਸੋਮਵਾਰ ਆ ਜਿਓ, ਮੰਗਲ ਬੁੱਧਵਾਰ ਕਰ ਲਿਓ ਛੁੱਟੀ 2 ਦਿਨ। ਇਹਨਾਂ ਸੋਮਵਾਰ ਹੀ ਮੈਨੂੰ ਲੱਗਦਾ ਛੁੱਟੀ ਮਾਰ ਲੈਣੀ ਆ। ਜਿਹੜਾ ਹਿਸਾਬ ਆ ਅੱਜ ਵਾਹਵਾ ਹੀ ਘੱਟ ਆ। ਹੈਂ ਬੱਗਿਆ ਓਏ, ਓਏ ਬੱਚੇ ਕਿੰਨੇ ਆਉਣਗੇ ਅੱਜ?
ਅੱਜ 60 ਕੁ ਜਾਂ 70।
60 ਜਾਂ 76। ਜਿਹੜੇ ਹਿਸਾਬ ਨਾਲ ਫੋਨ ਆਉਣ ਡੇ ਭਾਜੀ ਠੀਕ ਨਹੀਂ, ਮੈਨੂੰ ਲੱਗਦਾ ਕੋਈ ਵੀ ਨਹੀਂ ਆਉਣਾ ਇਸ ਤੋਂ ਬਾਅਦ।
ਬਿੱਲਾ ਨਾ ਚੰਗਾ ਟਿੰਗ ਟਿੰਗ।
ਜਾਣਾ ਕਿੱਥੇ ਬਾਅਦ 'ਚ?
ਭੁੱਗੇ ਦੇ।
ਹੈਂ?
ਭੁੱਗਾ।
ਲਓ ਜੀ, ਕੋਚ ਦਾ ਅਸੀਂ ਭੁੱਗਾ ਬਾਲਣ ਲੱਗੇ ਆ ਜੀ।
ਨਹੀਂ, ਵਾਂਢੇ ਜਾਣਾ।
ਵਾਂਢੇ ਜਾਣਾ?
ਕੱਲ ਮੇਰਾ ਆ।
ਕੱਲ ਤੇਰਾ ਵਾ?
ਹਾਂਜੀ।
ਕੀ ਲਿਆਉਣਾ ਤੇਰੇ ਭੁੱਗੇ, ਦੱਸ?
ਡੋਡੀਆਂ, ਫੁੱਲੇ।
ਹਾਂ।
ਹੋਰ ਹੀ ਕਿੰਨਾ ਸਮਾਨ। ਫੇਰ ਉਹਨਾਂ ਨੂੰ ਨਹੀਂ ਤੇ ਜਾਂ ਉਹਨਾਂ ਨੂੰ ਖੋਸਾ ਪਾਣੀ ਕਰਕੇ ਪਿਆ ਕੇ।
ਹਾਂਜੀ ਅੱਗੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਲਓ ਜੀ, ਅਭੀ ਆ ਗਿਆ, ਅਭੀ ਦੀ ਐਂਟਰੀ ਵੱਜ ਗਈ ਆ।
ਗੋਪੀ ਆ ਰਿਹਾ।
ਤਾਜ ਕਿੱਥੇ ਆ?
ਤਾਂ ਚੱਲ ਨਾਨਕੇ।
ਤਾਜ ਨੇ ਬਨਾਨਾ ਭੇਜਿਆ ਏ।
ਵਾਂਢੇ ਚੱਜਾ ਦਾ।
ਤੇ ਬੈਟਰੀ ਦਾ
ਆਓ ਜੀ, ਫਿਰ ਚੱਲਾ ਜੀ।
ਉਹਨੂੰ ਇੰਨਾ ਨੀ ਪਤਾ ਨਿਆਣੇ
ਜ਼ੀਰੋ ਪਿੱਛੇ।
ਉਹ ਮੇਰੇ ਵੱਲ ਹੁਣੇ ਚੱਲ ਜਾ, ਲੈ ਆਵਾ ਘਰੋਂ।
ਲਓ ਜੀ, ਤਾਜ ਚੱਲਾ ਨਾਨਕੇ ਫੇਰ। ਕੰਮ ਇਹਦੇ ਜੁੱਤੀਆਂ ਵਾਲੇ ਆ। ਤਾਜ ਨੂੰ ਜੁੱਤੀ ਫੇਰਾਂਗੇ ਢਾ ਕੇ। ਫੇਰ ਨਹੀਂ ਚਾਹੀਦੀ ਮਿੱਟੀ ਖਾਣਾ ਜੁੱਤੀ?
ਫੇਰ ਹੀ ਹੈ।
ਫੇਰ ਨਹੀਂ ਚਾਹੀਦੀ।
ਕਿਉਂ?
ਫੇਰ ਨੀ ਚਾਹੀਦੀ।
ਨਹੀਂ ਪਤਾ ਵਾ।
ਇਹਨੂੰ ਇੰਨਾ ਨੀ ਪਤਾ ਬੱਚਿਆਂ ਦਾ ਧਿਆਨ ਰੱਖਣਾ, ਕੰਮ ਧੰਦੇ ਬੜੇ ਆ।
ਆਹੋ, ਸ਼ਰਮ ਹੀ ਨਹੀਂ ਹੈਗੀ ਹੈ ਨਾ।
ਹਲੇ ਕੱਲ ਫੇਰ ਮੂੰਹ ਚੁੱਕ ਲੈ ਚੱਲ ਨਾਨਕੇ।
ਹਾਂ।
ਸ਼ਰਮ ਨਹੀਂ ਆਉਂਦੀ।
ਜ਼ੀਰੋ ਪਿੱਛੇ 8 ਬੱਲੀਏ, ਕਬਜੇ ਵਾਲਾ ਧੱਕਾਂ ਚ। ਇੱਟ ਵੱਜ ਗਈ ਭਾਜੀ ਮੇਰੇ।
ਹੈਂ?
ਇੱਟ ਵੱਜ ਗਈ।
ਅੱਲਾ ਜੱਟ ਜੱਟ ਆ।
ਲਓ ਜੀ, ਕੋਚ ਨੂੰ ਵੀਰ ਮਿਲ ਗਿਆ ਵਾ, ਜਿਹੜੇ ਵੀਰ ਕੋਚ ਨੇ ਛਿੱਤਰ ਖਾਦੇ ਸੀ ਉਦੋਂ।
ਉਧਰ ਨੂੰ।
ਚੰਗਾ ਤੁੰਨੇ ਆ ਜਾਂਦੇ ਫੜ ਕੇ। ਹੈ ਓਏ,
ਲੈ ਸੁਲਾ ਕਰਾ ਦਈਏ। ਲੈ ਭਾਈ ਆ ਇੱਧਰ।
ਸੁਲਾ ਕਰਾਓ, ਸੁਲਾ ਕਰਾਓ। ਹਾਂ
ਹੁਣ ਕਦੀ ਇਹਨੂੰ ਢਾਉਣਾ ਨਹੀਂਗਾ, ਠੀਕ ਆ? ਇੱਧਰ ਨੂੰ।
ਓਏ।
ਠੀਕ ਆ, ਹੁਣ ਨਹੀਂ ਢਾਵੇਗਾ ਤੈਨੂੰ ਕਦੀ ਵੀ।
ਨਹੀਂ ਨਹੀਂ, ਇਹਦੇ ਲੱਛਣ ਹੀ ਜੁੱਤੀਆਂ ਖਾਣ ਵਾਲੇ। ਉਹ ਵੇਖੋ, ਵੇਂਦਾ ਵੇਖ।
ਜੱਫੀ ਪਾ, ਜੱਫੀ ਪਾ, ਹੁਣ ਜੱਫੀ ਪਾ।
ਜੱਫੀ ਪਾ ਗਿਆ, ਪਾਰੀ ਕਰ ਦੇ।
ਲੈ ਵੀ, ਠੀਕ ਆ।
ਕਿਉਂ?
ਉਹ ਤੂੰ ਲੈ ਲੈ, ਕਰ ਲਾ। ਕੋਈ ਗੱਲ ਨਹੀਂ, ਇਹਦਾ ਪੁੱਤ ਆਪਣਾ। ਕੋਈ ਗੱਲ ਨਹੀਂ, ਇਹਨੂੰ ਹੁਣ ਤਗੜਾ ਕਰ ਦਾਂਗੇ, ਠੀਕ ਆ?
ਆ
ਮਹੀਨਾ ਕੁ ਖਾ ਕੇ ਹੋ ਗਿਆ। ਲੈ ਉਹਦੇ ਨਾਲ
ਹਾਂ,
ਕੀ ਖਾ ਗਿਆ?
ਪੰਗਾ ਲੈਣ ਡਿਆ ਪਿਆ ਹੁਣ।
ਘਿਓ ਦੇ ਖਾਦੇ ਸਾਲ ਹੋ ਗਿਆ ਇਹਨੂੰ।
ਨਹੀਂ, ਮਿੱਟੀ ਖਾਣੇ ਕੋ ਵੀ ਉੱਥੇ
ਪੂਰਾ ਮਾ ਕੀ ਖਾ ਗਿਆ?
ਉਹ ਓਏ,
ਛਿੱਤਰ ਖਾਦੇ। ਉਹਦੇ ਨਾਲ ਹੁਣ ਪੰਗੇ ਲੈਣ ਡਿਆ ਪਿਆ, ਲੈ।
ਕੀ ਖਾ ਗਿਆ?
ਡੋਡੀਆਂ।
ਦੋਦੇ ਮਮਾ ਹੱਡੀ ਲਾਈ ਮਮਾ ਮੂੰਹ ਨੂੰ।
ਹੱਡੀ ਲਈ ਆ। ਫੜ ਜੱਫੀ, ਜੱਫੀ ਪਾ ਯਾਰ।
ਹਲਦੀ ਹਲਦੀ। ਜਾਣਾ ਕਿੱਥੇ ਦੱਸਦੇ ਆ ਸਾਰਿਆਂ ਨੂੰ?
ਮੈਂ ਭੁੱਗੇ ਦੇ।
ਭੁੱਗੇ।
ਅੱਜ
ਹਾਂ
ਕੱਲ ਫੇਰ ਮੇਰਾ ਭੁੱਗਾ ਆ।
ਪਾ ਜੱਫੀ ਪਾ, ਤੇਰਾ ਪਾਲਾ ਜੱਫੀ, ਪਾਲਾ ਜੱਫੀ।
ਆਹੋ, ਕਾਲੀ ਦਾ ਭੁੱਗਾ ਮੁੰਡਾ ਨਹੀਂ ਲਿਆ ਆਪਾਂ ਗੋਦ, ਇਹਦਾ ਭੁੱਗਾ ਪਾਲਣਾ ਫਿਰ ਆਪਾਂ। ਏਦਾਂ ਹੀ ਹੈ ਨਾ?
ਹਾਂਜੀ।
ਕਰ ਲੈ, ਕਿੱਥੇ ਜਾਣਾ ਹੈਗਾ? ਨੱਚੇਗਾ ਫਿਰ? ਕਰ ਲੈ।
ਨੱਚਾਂ ਥੋੜਾ।
ਸਟੈਪ ਲਾ ਕੇ ਦੱਸ, ਸਟੈਪ ਲਾ ਕੇ।
ਚੱਲ ਨੱਚ, ਸਟੈਪ ਲਾ ਦੇ ਫਿਰ। ਚੱਲ ਚੱਲ।
ਚੱਲ ਭੰਗੜਾ ਪਾ।
ਆਏ
ਚੱਲ ਗੋਰੇ, ਚੱਲ ਤੂੰ ਵੀ ਨਾਲ। ਲੁੱਡੀ ਪਾ, ਲੁੱਡੀ।
ਪੈਸੇ ਫੜਾਵਾਂ ਤੈਨੂੰ? ਡਾਂਸ ਨਾਲ ਤੋਂ ਮਾਰਦਾ ਇਦਾਂ।
ਗੋਰੇ, ਗੋਰੇ, ਚੱਲ ਤੂੰ ਵੀ ਨਾਲ ਹੀ ਭੰਗੜਾ ਪਾਈਏ ਤੁਹਾਡਾ। ਉਹ ਨਹੀਂ ਢਾਉਣਾ ਨਹੀਂ ਕਦੀ ਇਹਨੇ, ਮੈਂ ਦੱਸਤਾ ਇਹਨੂੰ, ਮੈਂ ਕੋਚ ਨੂੰ ਨਹੀਂ ਢਾਉਣਾ।
ਨਹੀਂ ਨਹੀਂ, ਢਾਉਣਾ ਇਹਨੂੰ। ਇਹ ਗੋਡਾ ਰੱਖਣਾ ਅਰਕਾ, ਠੀਕ ਆ ਫੇਰ।
ਹੁਣ ਤੂੰ ਰੱਖਣਾ ਹੀ ਉਹਦੇ ਭਾਈ ਦੇ ਖੇਲਾ।
ਤਗੜਾ ਮੁੰਡਾ ਨਿੱਗਰਿਆ। ਇਹ ਗੱਲਾਂ ਵਾਲਾ ਹੀ ਇਹ ਗੱਲਾਂ ਨਾਂ ਦਾ ਹੀ ਕੋਚ ਰਹਿ ਗਿਆ ਏ।
ਉਹ ਕਿੱਥੇ ਆ? ਉਹ ਕਿੱਥੇ ਆ ਹਿੰਦੀ ਵਾਲਾ?
ਓਏ
ਉਹ ਨਹੀਂ ਆਇਆ, ਅੱਜ ਨਹੀਂ ਆਇਆ।
ਹਿੰਦੀ ਵਾਲੇ ਨਾ ਉਹਨੇ ਹੁਣ ਉਹਦੇ ਨਾਲ ਪੰਗਾ ਲੈਣਾ ਹੀ।
ਖਾਣਾ ਖਾ ਲਿਆ?
ਹਿੰਦੀ ਆਏ ਨਾ ਹੁਣ।
ਰੁਦਰੇ ਨਾਲ,
ਨਿਆਣੇ ਨਿਆਣੇ ਵੇਂਦਾ।
ਉਹ ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ।
ਮੈਂ ਕਹਿੰਦਾ ਓਏ।
ਚੱਲ ਆ ਮੇਰੇ ਨਾਲ ਵੀ। ਰੁਦਰਾ ਨਾ ਉਹਦਾ। ਮਾਨਾ ਜੋ ਕਿਤਨੇ।
ਲਓ ਜੀ, ਇਸੇ ਦੇ ਨਾਲ ਕਰਦੇ ਆ ਅੱਜ ਦੀ ਵੀਡੀਓ ਦੀ ਸਮਾਪਤੀ ਵਲੋਗ ਦੀ। ਤੇ ਬੱਚਿਆਂ ਨੂੰ ਦੋ ਛੁੱਟੀਆਂ ਦੇ ਦੀਆਂ ਵਾ, 13 14। ਲਓ ਨਜ਼ਾਰੇ, ਚਿੱਲ ਮਾਰੋ, ਠੀਕ ਆ?
ਹਾਂਜੀ।
ਕੀ ਕੀ ਖਾਣਾ ਫਿਰ ਦੱਸੋ ਅੱਜ?
ਕੀ ਕੀ ਖਾਓਗੇ? ਚੀਟ ਮੀਲ ਚੱਲੂ, ਚੀਟ ਮੀਲ। ਕੇਲੇ। ਕੇਲੇ ਉਹ ਤਾਂ ਇੱਥੇ ਹੀ ਖਾਣ ਡਿਆ, ਘਰ ਕੀ ਖਾਣਾ? ਕੀ ਬਣਾ ਕੇ ਖਾਣਾ ਹੈਂ? ਕੀ ਖਾਣਾ ਦੱਸ ਸਾਬੀ ਦਾ ਮੁੰਡਾ?
ਬੱਕਰਾ।
ਬਤਰਾ? ਬਤਰਾ ਖਾਣਾ?
ਬੱਕਰਾ, ਬੱਕਰਾ।
ਬੱਕਰਾ? ਬੱਕਰਾ ਕੇ ਤੈਨੂੰ ਨਾ ਖਾ ਜੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ 'ਚ। ਚੜ੍ਹਦੀ ਕਲਾ 'ਚ ਰਹੋ। ਧੰਨਵਾਦ ਜੀ। ਆਏ।